ਉਸ ਗੁੰਡੇ ਦਾ ਨਾਂ ਲੈਣਾ ਚਾਹੁੰਦਾ ਮੈਂ ਅੱਜ ਭਰੀ ਪ੍ਰੈਸ ਕਲੱਬ ਦੇ ਵਿੱਚ। ਇਹ ਡੀਸੀ, ਇਹ ਐਸਐਸਪੀ ਕਹਿੰਦੇ ਕਿ ਨਾਂ ਨਹੀਂ ਦੱਸਦੇ, ਮੈਂ ਕਹਿੰਦਾ ਲਲਿਤ ਕੁਮਾਰ ਲਾਲੀ ਉਹਦਾ ਨਾਂ ਹੈ। ਜਿਹੜਾ ਮੇਰੇ ਤੇ ਪ੍ਰੈਸ ਕਲੱਬ ਸਾਡੀ ਸਾਡੇ ਘਰ ਦੇ ਵਿੱਚ ਆ ਕੇ ਸਾਨੂੰ ਕੁੱਟਿਆ, ਉਹਦੀ ਅਸੀਂ ਸੀਸੀ ਫੁਟੇਜ ਦੇਤੀ ਵੀ ਆਹ ਗੁੰਡੇ ਨੇ ਜਿਹਨੇ ਮੇਰੇ ਤੇ ਅਟੈਕ ਕੀਤਾ। ਸਾਨੂੰ ਧਮਕੀਆਂ ਦਿੰਦਾ ਕਿ ਖਬਰ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਆਰਟੀਏ ਦਫ਼ਤਰ ਦੇ ਵਿੱਚ ਘਪਲੇ ਚੱਲ ਰਹੇ ਨੇ, ਪੱਤਰਕਾਰ ਉੱਥੇ ਖਬਰ ਲਾਉਣ ਜਾਂਦੇ ਨੇ, ਉਹਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੀ ਖਬਰ ਲਾਉਣੀ ਹੈ।
ਤੇ ਤਿੰਨ ਮਹੀਨੇ ਬਾਅਦ ਫਿਰ ਪੱਤਰਕਾਰ ਹੌਲੀ ਹੌਲੀ ਜਦੋਂ ਸਾਡਾ ਘਰਾਂ ਚੋਂ ਸਾਡੇ ਸਾਥੀਆਂ ਨੂੰ ਅਗਵਾ ਕਰਕੇ ਪਿਸਤੌਲ ਦੀ ਨੋਕ ਤੇ ਉਹਨਾਂ ਨੂੰ ਖਬਰ ਰੋਕਣ ਤੋਂ ਕਿਸ ਤਰ੍ਹਾਂ ਦੀ ਲਾਉਣੀ, ਉੱਦਾਂ ਦੀਆਂ ਹਦਾਇਤਾਂ ਜਾਰੀ ਹੋਣ ਲੱਗੀਆਂ, ਤਾਂ ਮਜਬੂਰੀ ਵਸ ਪੱਤਰਕਾਰਾਂ ਨੂੰ ਇਹ ਰਾਹ ਅਪਣਾਉਣਾ ਪਿਆ।
ਪੱਤਰਕਾਰਾਂ ਨੂੰ ਲੈ ਕੇ ਤੇ ਰਾਜਨੀਤੀ ਦਾ ਜਿਹੜਾ ਚੌਥਾ ਥੰਮ ਮੰਨਿਆ ਜਾਂਦਾ ਹੈ ਪੱਤਰਕਾਰਾਂ ਨੂੰ, ਲੇਕਿਨ ਜਿਹੜਾ ਹੈਗਾ ਆਏ ਦਿਨ ਹੀ ਜਿਹੜੇ ਹਮਲੇ ਹੋ ਰਹੇ ਨੇ ਪੱਤਰਕਾਰਾਂ ਉੱਤੇ, ਉਹ ਚਾਹੇ ਪੰਜਾਬ ਹੋਵੇ ਚਾਹੇ ਪੰਜਾਬ ਤੋਂ ਬਾਹਰ। ਲੇਕਿਨ ਦੇਖਿਆ ਜਾਵੇ ਤੇ ਅੱਜ ਜਿਹੜਾ ਹੈਗਾ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਬਾਹਰ ਫਿਰੋਜ਼ਪੁਰ ਪ੍ਰੈਸ ਕਲੱਬ ਡਿਸਟ੍ਰਿਕਟ ਜਿਹੜੇ ਹੈਗੇ ਨੇ ਉਹ ਅੱਜ ਬਲੈਕ ਪੱਟੀਆਂ ਲਾ ਕੇ ਤੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਬਾਹਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੋਡ ਦੇ ਉੱਤੇ ਜਿਹੜੇ ਪ੍ਰਦਰਸ਼ਨ ਹੋ ਰਿਹਾ, ਧਰਨਾ ਪ੍ਰਦਰਸ਼ਨ ਜਿਹੜਾ ਹੈਗਾ। ਗੁਰਨਾਮ ਸਿੰਘ ਸਿੱਧੂ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਜਿਹੜਾ ਅੱਜ ਦਾ ਹੈਗਾ ਧਰਨਾ, ਜਿਹੜੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ ਉਸ ਨੂੰ ਦੇਖਦੇ ਕੀ ਕਹਿਣਾ ਕਹਿਣਾ ਚਾਹੁੰਦੇ ਨੇ ਉਹ। ਹਾਂਜੀ ਸਰ। ਸਰ, ਕਿਵੇਂ ਦੇਖਦੇ ਹੋ ਜਿਹੜਾ ਹੈਗਾ ਪੱਤਰਕਾਰਾਂ ਤੇ ਜਿਹੜੇ ਹਮਲੇ ਹੋ ਰਹੇ ਨੇ ਆਏ ਦਿਨ ਹੀ, ਤੇ ਅੱਜ ਜਿਹੜਾ ਹੈਗਾ ਪ੍ਰੋਟੈਸਟ ਹੋ ਰਿਹਾ ਪੱਤਰਕਾਰਾਂ ਵੱਲੋਂ ਜਿਹੜੇ, ਕਿਵੇਂ ਦੇਖਦੇ ਹੋ ਉਸ ਨੂੰ?
ਬਿਲਕੁਲ ਜੀ, ਕਿਉਂ ਸਾਡੇ ਸ਼ਹਿਰ ਦੀ ਪ੍ਰੈਸ ਨੂੰ ਜਾਂ ਸਾਡੇ ਪੰਜਾਬ ਦੀ ਪ੍ਰੈਸ ਨੂੰ ਰੋਡ ਤੇ ਆਉਣਾ ਪੈ ਗਿਆ, ਇਹਦੇ ਪਿੱਛੇ ਕਾਰਨ ਕੀ ਹੈ? ਪ੍ਰਸ਼ਾਸਨ ਸਾਡੀ ਸੁਣ ਰਹੀ ਆ। ਮੇਰੇ ਤੇ ਅਟੈਕ ਹੁੰਦਾ, ਗੁੰਡੇ ਅਟੈਕ ਕਰਦੇ ਨੇ ਬਾਰਾਂ ਅਗਸਤ ਨੂੰ, ਤਿੰਨ ਸੌ ਸੱਤ ਦਾ ਪਰਚਾ ਹੁੰਦਾ, ਚਾਰ ਗੁੰਡੇ ਫੜੇ ਜਾਂਦੇ ਨੇ, ਚਾਰ ਗੁੰਡੇ ਅਜੇ ਤੱਕ ਬਾਹਰ ਨੇ। ਉਸ ਤੋਂ ਦੂਜੇ ਤੀਜੇ ਦਿਨ ਮੇਰੇ ਤੇ ਪਰਚਾ ਕਰ ਦਿੱਤਾ ਜਾਂਦਾ ਵੀ ਇਹਨੇ ਐਕਸੀਡੈਂਟ 'ਚ ਲੱਤ ਤੋੜੀ ਹੈ। ਉਹਦੀ ਅਸੀਂ ਵੀਡੀਓ ਫੁਟੇਜ ਦੇਤੀ ਵੀ ਆਹ ਵੇਖ ਲਓ ਜੀ, ਐਕਸੀਡੈਂਟ ਹੋਇਆ ਹੀ ਨਹੀਂ। ਜਿਹੜਾ ਮੇਰੇ ਤੇ ਪ੍ਰੈਸ ਕਲੱਬ ਸਾਡੀ ਸਾਡੇ ਘਰ ਦੇ ਵਿੱਚ ਆ ਕੇ ਸਾਨੂੰ ਕੁੱਟਿਆ, ਉਹਦੀ ਅਸੀਂ ਸੀਸੀ ਫੁਟੇਜ ਦੇਤੀ ਵੀ ਆਹ ਗੁੰਡੇ ਨੇ ਜਿਹਨੇ ਮੇਰੇ ਤੇ ਅਟੈਕ ਕੀਤਾ। ਕੋਈ ਅਸਰ ਨਹੀਂ ਸਾਡੇ ਤੇ ਪਰਚਾ। ਈਵਨ ਕਿ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਡਰਾਈਵਰ ਦੇ ਨਾਲ ਬੈਠੀ ਸਵਾਰੀ ਤੇ ਵੀ ਪਰਚਾ ਕੱਟ ਦਿੱਤਾ ਜਾਵੇ। ਹਾਲਾਂਕਿ ਉਹ ਸਵਾਰੀ ਦੀ ਵੀ ਅਸੀਂ ਫੁਟੇਜ ਦਿੱਤੀ ਵੀ ਇੱਥੇ ਬੈਠਾ ਸੀਗਾ, ਉਹਦੇ ਤੇ ਕਿਉਂ ਕੱਟਿਆ? ਕਿਉਂਕਿ ਉਹ ਮੇਰੇ ਕੇਸ ਦੇ ਵਿੱਚ ਮੁੱਖ ਗਵਾਹ ਬਣਿਆ, ਉਹਦੇ ਤੇ ਪਰਚਾ ਕੱਟਦਾ।
ਜੀ।
ਇੱਕ ਸਾਡੇ ਪੱਤਰਕਾਰ ਪਰਿਵਾਰ ਤੇ ਅਸੀਂ ਚਾਰ ਮਹੀਨੇ ਪਹਿਲਾਂ ਅਸੀਂ ਦਰਖਾਸਤ ਦਿੱਤੀ ਜਾ ਕੇ ਐਸਐਸਪੀ ਸਾਹਿਬ ਨੂੰ ਕਿ ਇਹ ਨਜਾਇਜ਼ ਹੋ ਰਹੀ ਹੈ, ਤਹਿਕੀਕਾਤ ਕਰੋ, ਜੇ ਗਲਤ ਹੈ ਤੇ ਸਾਡੇ ਬੰਦੇ ਟੰਗ ਦਿਓ। ਪਰ ਉਲਟਾ ਚਾਰ ਮਹੀਨੇ ਬਾਅਦ ਸਾਡੇ ਪੱਤਰਕਾਰ ਦੇ ਪਰਿਵਾਰ ਤੇ ਪਰਚਾ ਕੱਟ ਦਿੱਤਾ ਜਾਂਦਾ। ਕਾਹਦਾ? ਕਿ ਇਹਨਾਂ ਨੇ ਹੌਦੀਆਂ ਕੱਢੀਆਂ। ਹੌਦੀਆਂ ਮੀਨ ਟੋਏ, ਤੇ ਉਹ ਟੋਏ ਸਦੀਆਂ ਤੋਂ ਉੱਥੇ ਨਿਕਲੇ ਨਹੀਂ, ਅੱਜ ਵੀ ਨਹੀਂ ਨਿਕਲੇ। ਪਤਾ ਲੱਗ ਹੀ ਜਾਣਾ ਸਾਨੂੰ ਨਵੇਂ ਕੱਢੇ, ਉਹ ਨਿਕਲੇ ਨਹੀਂ, ਉਹਦਾ ਪਰਚਾ ਕੱਟ ਦਿੱਤਾ ਜਾਂਦਾ।
ਹਾਂਜੀ, ਬਿਲਕੁਲ ਸਰ, ਦੇਖਿਆ ਜਾਵੇ ਤਾਂ ਜਿਹੜਾ ਹੈਗਾ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਐਕਸੀਡੈਂਟ ਹੋਇਆ ਸੀਗਾ ਉਹਦੀ ਛਾਣਬੀਣ ਵੀ ਹੋਈ, ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਕੋਈ ਮਤਲਬ ਕਿ ਉਹਦੇ 'ਚ ਐਕਸੀਡੈਂਟ ਵਾਲੀ ਗੱਲਬਾਤ ਨਹੀਂ ਹੈਗੀ, ਸਾਰੀ ਛਾਣਬੀਨ ਹੋਣ ਤੋਂ ਬਾਅਦ ਹੀ, ਲੇਕਿਨ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਐਕਸ਼ਨ ਕਿਉਂ ਨਹੀਂ ਲੈ ਰਿਹਾ ਉੱਤੇ?
ਸਰ, ਤਿੰਨ ਮਹੀਨੇ ਹੋ ਗਏ ਸਾਨੂੰ ਲਗਾਤਾਰ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਮਿੰਨਤਾਂ ਕਰਦੇ ਨੂੰ ਵੀ ਸਰ ਕਿਉਂ ਸਰ ਤਹਿਕੀਕਾਤ ਕਰ ਲਈ ਤੁਸੀਂ, ਸਾਰਾ ਕੁਝ ਕਰ ਲਿਆ, ਕਿਉਂ ਸਾਡੇ ਤੋਂ ਪਰਚੇ ਰੱਦ ਕਿਉਂ ਨਹੀਂ ਕਰ ਰਹੇ? ਜੇ ਤੁਸੀਂ ਕਰ ਹੀ ਦਿੱਤੇ ਨੇ ਤੇ ਰੱਦ ਕਰ ਦਿਓ। ਪਰ ਮੈਨੂੰ ਸਮਝ ਨਹੀਂ ਆ ਰਹੀ ਇਹਨਾਂ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਅਫਸਰਾਂ ਨੂੰ ਸਮਝਾਓ ਕਿ ਜੇ ਨਜਾਇਜ਼ ਨਾ ਕਰਨ। ਆਹ ਡੀਸੀ ਸਾਹਿਬ ਸਾਡੇ ਇੱਥੇ ਬੈਠੇ ਆ, ਜਿਹੜੇ ਮੁੱਖ ਮੁਲਜ਼ਮ ਨੇ ਤਿੰਨ ਸੌ ਸੱਤ ਦਾ ਪਰਚਾ ਜਿਨ੍ਹਾਂ ਤੇ ਹੋਇਆ, ਪ੍ਰਾਈਵੇਟ ਨੌਕਰੀ ਕਰਦੇ ਸਨ ਰੈੱਡ ਕਰਾਸ ਦੇ ਵਿੱਚ, ਜੇਲ੍ਹ ਤੋਂ ਆਉਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਬਹਾਲ ਕਰ ਦਿੱਤਾ ਗਿਆ। ਅਸੀਂ ਡੀਸੀ ਸਾਹਿਬ ਨੂੰ ਦਰਖਾਸਤਾਂ ਦੇ ਰਹੇ ਹਾਂ, ਕੋਈ ਅਸਰ ਨਹੀਂ ਹੋ ਰਿਹਾ। ਇਹ ਹੈਰਾਨਗੀ ਹੈ ਕਿ ਪ੍ਰੈਸ ਦੀ ਨਹੀਂ ਸੁਣੀ ਜਾ ਰਹੀ ਤੇ ਆਮ ਲੋਕਾਂ ਦੀ ਕਿਵੇਂ ਸੁਣੀ ਜਾਂਦੀ ਹੋਈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂ ਕਿ ਤੁਹਾਡਾ ਸੀਆਈਡੀ ਵਿਭਾਗ ਕੱਚਾ ਲੱਗਦਾ ਕਿ ਉਹਨੂੰ ਭੇਜੋ ਸ਼ਹਿਰ ਦੇ ਵਿੱਚ, ਵੇਖੋ ਸ਼ਹਿਰ ਦੇ ਲੋਕਾਂ ਦੀ ਹਾਲਾਤ ਕਿੱਦਾਂ ਦੇ ਕਰਤੇ ਤੁਹਾਡੇ ਪ੍ਰਸ਼ਾਸਨ ਨੇ। ਤਾਂ ਬੇਨਤੀ ਹੈ ਕਿ ਸਾਡੀ ਪੱਤਰਕਾਰਾਂ ਦੀ ਸੁਣੀ ਜਾਵੇ ਤੇ ਅਸੀਂ ਸਾਨੂੰ ਧਰਨੇ ਨਾ ਲਾਉਣੇ ਪਏ।
ਬਿਲਕੁਲ, ਦੇਖਿਆ ਜਾਵੇ ਤਾਂ ਜਿਹੜਾ ਹੈਗਾ ਇਹਨਾਂ ਦਾ ਕਹਿਣਾ ਹੈਗਾ ਕਿ ਪੱਤਰਕਾਰਾਂ ਦੀ ਕਿਤੇ ਨਾ ਕਿਤੇ ਹੁਣ ਇਸ ਟਾਈਮ ਦੇ ਵਿੱਚ ਜਿਹੜੀ ਨਹੀਂ ਸੁਣੀਚਦੀ। ਤੇ ਗੁਰੂ ਹਰਸਹਾਇ ਤੋਂ ਵੀ ਸਾਡੇ ਨਾਲ ਪੱਤਰਕਾਰ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹ ਸਪੈਸ਼ਲ ਆਏ ਨੇ ਪੱਤਰਕਾਰਾਂ ਦਾ ਸਾਥ ਦੇਣ ਲਈ। ਹਾਂਜੀ ਸਰ, ਕੀ ਨਾਮ ਹੈ ਸਰ ਆਪਣਾ?
ਦੀਪਕ ਵਧਾਵਨ।
ਸਰ, ਕਿਵੇਂ ਦੇਖਦੇ ਹੋ ਜਿਹੜੇ ਪੱਤਰਕਾਰਾਂ ਉੱਤੇ ਹਮਲੇ ਹੋ ਰਹੇ ਨੇ ਪੰਜਾਬ ਦੇ ਵਿੱਚ ਹੀ, ਪੰਜਾਬ ਤੋਂ ਬਾਹਰ ਵੀ ਹਮਲੇ ਹੋ ਰਹੇ ਨੇ, ਪ੍ਰੋਟੈਸਟ ਹੋ ਰਹੇ ਨੇ ਪੱਤਰਕਾਰਾਂ ਵੱਲੋਂ ਵੀ, ਅੱਜ ਵੀ ਜਿਹੜਾ ਹੈਗਾ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਬਾਹਰ ਪ੍ਰੋਟੈਸਟ ਹੋ ਰਿਹਾ ਹੈ, ਕਿਵੇਂ ਦੇਖਦੇ ਹੋ?
ਤੁਸੀਂ ਦੇਖਿਆ ਹੀ ਏ ਕਿ ਜਦੋਂ ਵੀ ਪ੍ਰੈਸ ਨੇ ਨਿਰਪੱਖਤਾ ਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਔਰ ਕੁਰੀਤੀਆਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਏ, ਗੁੰਡੇ ਅਨਸਰਾਂ ਵੱਲੋਂ ਦਬਾਉਣ ਦੀ ਕੋਸ਼ਿਸ਼ ਕੀਤੀ ਹਮੇਸ਼ਾ, ਪਰ ਇਤਿਹਾਸ ਗਵਾਹ ਏ ਕਿ ਕਦੇ ਵੀ ਪ੍ਰੈਸ ਦੀ ਆਜ਼ਾਦੀ ਨੂੰ ਦਬਾਇਆ ਨਹੀਂ ਜਾ ਸਕਦਾ।
ਬਿਲਕੁਲ, ਦੇਖਿਆ ਜਾਵੇ ਤਾਂ ਜਿਹੜਾ ਹੈਗਾ ਇਹਨਾਂ ਦਾ ਕਿਹਾ ਕਿ ਜਿਹੜਾ ਪੱਤਰਕਾਰਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇਣ ਲਈ ਸਾਰੇ ਪੱਤਰਕਾਰ ਪਹੁੰਚੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਪ੍ਰੈਸ ਕਲੱਬ ਦੇ ਪ੍ਰਧਾਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਜਿਹੜਾ ਅੱਜ ਪ੍ਰੋਟੈਸਟ ਹੋ ਰਿਹਾ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਬਾਹਰ, ਉਸ ਨੂੰ ਲੈ ਕੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਸਰ, ਬਹੁਤ ਬਹੁਤ ਸਵਾਗਤ ਹੈ ਸਰ। ਸਰ, ਅੱਜ ਦਾ ਜਿਹੜਾ ਕੀ ਮੁੱਦਾ ਹੈਗਾ, ਅੱਜ ਪ੍ਰੋਟੈਸਟ ਹੋ ਰਿਹਾ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਬਾਹਰ, ਪੱਤਰਕਾਰਾਂ ਵੱਲੋਂ ਜਿਹੜੇ ਹਮਲੇ ਹੋ ਰਹੇ ਨੇ ਪੱਤਰਕਾਰਾਂ ਤੇ ਆਏ ਦਿਨ ਹੀ?
ਗੱਲ ਇਹ ਹੈ ਜੀ, ਜਿਹੜੇ ਸਾਡੇ ਦੇਸ਼ ਦੀ ਆਜ਼ਾਦੀ ਹੈ, ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰਤਾ, ਉਹਨੂੰ ਦਬਾਉਣ ਦੀਆਂ ਪਹਿਲਾਂ ਵੀ ਕੋਸ਼ਿਸ਼ਾਂ ਹੁੰਦੀਆਂ ਆਈਆਂ, ਹੁਣ ਵੀ ਬਹੁਤ ਜ਼ਿਆਦਾ ਤੇਜ਼ੀ ਨਾਲ ਜ਼ਿਆਦੀ ਹੈ। ਜਿਹੜੇ ਪੱਤਰਕਾਰ ਕੋਈ ਅੱਛਾ ਲਿਖਣਾ ਚਾਹੁੰਦੇ ਆ, ਕੋਈ ਸਮਾਜ ਵਾਪਰਦਾ ਉਹਨੂੰ ਸਾਹਮਣੇ ਲਿਆਉਂਦੇ ਆ ਵੀ ਕਿੱਥੇ ਗਲਤ ਆ, ਉਹਨੂੰ ਦਬਾਉਣ ਲਈ ਉਹ 'ਤੇ ਜ਼ਿਆਦਤੀਆਂ ਕੀਤੀਆਂ ਜਾਂਦੀਆਂ, ਵਧੀਕੀਆਂ ਕੀਤੀਆਂ ਜਾਂਦੀਆਂ, ਨਵੇਂ ਨਵੇਂ ਢੰਗ ਤਰੀਕੇ ਨਾਲ ਉਹਨੂੰ ਡਰਾਇਆ ਧਮਕਾਇਆ ਜਾਂਦਾ ਤਾਂ ਜੋ ਉਹ ਆਪਣੀ ਸਿਹਤ ਤੋਂ ਭੜਕੇ।
ਅਸੀਂ ਅਸਲ ਲੋਕਾਂ ਦੇ ਸਾਹਮਣੇ ਨਾ ਆਵੇ। ਉਹੀ ਮੁੱਖ ਕਾਰਨ ਆ ਵੀ ਜੇ ਪੱਤਰਕਾਰ ਇੱਕ ਲੋਕ ਹਿੱਤਾਂ ਲਈ, ਸਮਾਜ ਸੁਧਾਰਾਂ ਲਈ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਆਪਣੀਆਂ ਸੇਵਾਵਾਂ ਨਿਭਾਉਂਦਾ ਤੇ ਉਹਨੂੰ ਜਿਹੜਾ ਸਮਾਜਿਕ ਵਿਰੋਧੀ ਅਨਸਰਾਂ ਵੱਲੋਂ ਤਾਂ ਧਮਕੀਆਂ ਮਿਲਦੀਆਂ ਹੀ ਮਿਲਦੀਆਂ, ਲੇਕਿਨ ਪੁਲਿਸ ਵੱਲੋਂ ਵੀ ਕੋਈ ਇਨਸਾਫ ਨਹੀਂ ਦਿੱਤਾ ਜਾਂਦਾ।
ਬਿਲਕੁਲ ਸਰ, ਦੇਖਿਆ ਜਾਵੇ ਤਾਂ ਜਿਹੜਾ ਹੈਗਾ ਨਹੁੰ ਤੇ ਮਾਸ ਦਾ ਰਿਸ਼ਤਾ ਹੁੰਦਾ ਪੁਲਿਸ ਦਾ ਤੇ ਪ੍ਰੈਸ ਦਾ, ਲੇਕਿਨ ਜਿਹੜਾ ਹੈਗਾ ਕਿ ਪੁਲਿਸ ਪ੍ਰਸ਼ਾਸਨ ਪ੍ਰੈਸ ਕਲੱਬ ਦੀ ਗੱਲ ਕਿਉਂ ਨਹੀਂ ਮੰਨ ਰਿਹਾ? ਜਾਂ ਉਹ ਜਿਹੜੇ ਪਰਚੇ ਹੋਏ ਨੇ ਉਹਨਾਂ ਨੂੰ ਦੇਖਦੇ ਹੋਏ, ਜਿਵੇਂ ਗੁਰਨਾਮ ਸਿੱਧੂ ਜੀ ਤੇ ਪਰਚਾ ਹੋਇਆ ਸੀਗਾ ਐਕਸੀਡੈਂਟ ਦਾ, ਲੇਕਿਨ ਸਾਰੇ ਛਾਣਬੀਨ ਤੋਂ ਬਾਅਦ ਜਿਹੜਾ ਐਕਸੀਡੈਂਟ ਦਾ ਕੋਈ ਰੌਲਾ ਉੱਥੇ ਨਜ਼ਰ ਨਹੀਂ ਆ ਰਿਹਾ।
ਹਾਂ, ਇਹੀ ਤਾਂ ਸਮਝੋ ਬਾਹਰ ਆ ਨਾ, ਇਹੀ ਤਾਂ ਪਿੱਛੇ ਇਹਦੇ ਪਿੱਛੇ ਕੀ ਰਾਜ ਆ, ਇਹ ਗੱਲ ਸਾਹਮਣੇ ਨਹੀਂ ਆ ਰਹੀ। ਪਿਛਲੇ ਤਿੰਨ ਮਹੀਨੇ ਤੋਂ ਜਿਹੜੇ ਪੱਤਰਕਾਰ ਇਹ ਇਹੀ ਭਾਲ ਰਹੇ ਪੁਲਿਸ ਤੋਂ, ਸਿਵਲ ਪ੍ਰਸ਼ਾਸਨ ਤੋਂ ਵੀ ਉਹ ਗੱਲ ਤਾਂ ਸਾਹਮਣੇ ਕਰੇ ਵੀ ਜਿਹੜੇ ਪੱਤਰਕਾਰਾਂ ਦੇ ਹਮਲੇ ਹੋ ਰਹੇ ਕਿਉਂ ਹੋ ਰਹੇ ਆ। ਗੁਰਨਾਮ ਸਿੱਧੂ ਦਾ ਉਹਦੇ 'ਚ ਕੀ ਗੁਨਾਹ ਸੀ ਜਿਹੜਾ ਉਹ ਕੋਈ ਐਕਸੀਡੈਂਟ ਵੀ ਨਹੀਂ ਹੋ ਰਿਹਾ, ਉਹਦੇ ਬਾਵਜੂਦ ਉਹਦੇ ਤੇ ਜਾਨਲੇਵਾ ਹਮਲਾ ਹੁੰਦਾ, ਪ੍ਰੈਸ ਕਲੱਬ ਦੇ ਅੰਦਰ ਆ ਕੇ ਹੁੰਦਾ। ਸੜਕ ਤੇ ਹੋਵੇ ਤਾਂ ਆਪਾਂ ਕੁਦਰਤੀ ਮੰਨ ਲੈਂਦੇ ਹਾਂ। ਸਪੈਸ਼ਲ ਕੋਈ ਦਸ ਪੰਦਰਾਂ ਬੰਦੇ ਆ ਕੇ ਤੇਜ਼ ਹਥਿਆਰਾਂ ਨਾਲ ਲੈਸ ਹੋ ਕੇ ਪ੍ਰੈਸ ਕਲੱਬ ਦੇ ਅੰਦਰ ਦਾਖਲ ਹੋ ਕੇ ਉਹ ਬਚਾਓ ਦੀਆਂ ਕੋਸ਼ਿਸ਼ਾਂ ਕਰਦਾ, ਉਹਦੇ ਬਾਵਜੂਦ ਉਹਦੇ ਮਗਰ ਲੱਗ ਕੇ ਉਹਨਾਂ 'ਤੇ ਜਾਨਲੇਵਾ ਹਮਲਾ ਕੀਤਾ ਜਾਂਦਾ, ਉਹਨੂੰ ਜਾਨੋਂ ਮਾਰਨ, ਉਹਦਾ ਸਿਰ ਫਾੜ ਦਿੱਤਾ ਜਾਂਦਾ, ਹੋਰ ਉਹਦੇ ਗੰਭੀਰ ਸੱਟਾਂ ਮਾਰੀਆਂ ਜਾਂਦੀਆਂ, ਲੇਕਿਨ ਉਹਦੇ ਬਾਵਜੂਦ ਵੀ ਉਹ ਕਾਰਵਾਈ ਨਹੀਂ। ਜੇ ਪ੍ਰੈਸ ਕਲੱਬ ਦੇ ਅੰਦਰ ਹੀ ਪੱਤਰਕਾਰ ਸੁਰੱਖਿਅਤ ਨਹੀਂ ਤਾਂ ਕਿੱਥੇ? ਉਲਟਾ ਉਹਦੇ ਉਹਦੀ ਝੂਠਾ ਪਰਚਾ ਬਣਾ ਦਿੱਤਾ ਜਾਂਦਾ ਵੀ ਇਹਦਾ ਐਕਸੀਡੈਂਟ ਹੋਇਆ। ਐਕਸੀਡੈਂਟ ਹੋਇਆ ਤੇ ਅੱਜ ਤੱਕ ਦੁਨੀਆ 'ਚ ਇਤਿਹਾਸ ਆ ਵੀ ਜਿਹੜਾ ਕਦੇ ਮੰਨ ਲਓ ਇੱਕ ਪਰਸੈਂਟ ਐਕਸੀਡੈਂਟ ਹੁੰਦਾ ਵੀ ਹੈ ਤੇ ਉਹ ਰਿਪੋਰਟ ਜਿਹੜਾ ਵੀ ਬੰਦਾ ਡਰਾਈਵਰ ਆ ਉਸੇ ਤੇ ਪਰਚਾ ਹੁੰਦਾ, ਲੇਕਿਨ ਇੱਥੇ ਤਾਂ ਇੱਕ ਹੋਰ ਬੰਦੇ ਤੇ ਵੀ ਨਾਲ ਪਰਚਾ ਦਿੱਤਾ ਜਾਂਦਾ। ਲੇਕਿਨ ਐਡੀਆਂ ਐਡੀਆਂ ਵੱਡੀਆਂ ਧੱਕੇਸ਼ਾਹੀਆਂ, ਬੇਇਨਸਾਫੀਆਂ, ਉਹ ਵੀ ਪੱਤਰਕਾਰਾਂ ਨਾਲ, ਇਹ ਵੀ ਉਦੋਂ ਉਦੋਂ ਵੀ ਪੱਤਰਕਾਰਾਂ ਦਾ ਸਬਰ ਵੇਖੋ, ਦੋ ਤਿੰਨ ਮਹੀਨੇ ਇਨਸਾਫ ਦੀ ਮੰਗ ਕਰਦੇ ਰਹੇ, ਅੱਜ ਮਿਲਦਾ ਅੱਜ ਮਿਲਦਾ। ਹੁਣ ਜਦੋਂ ਉਹਨਾਂ ਨੂੰ ਗਾਉਂਡਰਾਂ ਵੱਲੋਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਉਹਨਾਂ ਨੂੰ ਕਲਮ ਚਲਾਉਣ ਤੋਂ ਰੋਕ ਦਿੱਤਾ ਗਿਆ, ਉਹਨਾਂ ਨੂੰ ਘਰੋਂ ਬਾਹਰ ਨਿਕਲਣ ਤੋਂ ਰੋਕ ਦਿੱਤਾ ਗਿਆ, ਉਹਦੇ ਵਾਸਤੇ ਮਜਬੂਰੀ ਵਾਸਤੇ ਅੱਜ ਪੱਤਰਕਾਰਾਂ ਨੂੰ ਇਨਸਾਫ ਲੈਣ ਲਈ ਸੜਕਾਂ ਤੇ ਉਤਰਨਾ ਪਿਆ।
ਬਿਲਕੁਲ ਸਰ, ਤੁਹਾਡੇ ਵੱਲੋਂ ਜਿਹੜੇ ਹੈਗੇ ਆ ਡੀਸੀ ਦਫ਼ਤਰ ਫਿਰੋਜ਼ਪੁਰ ਨੂੰ ਜਿਹੜੇ ਪੱਤਾ ਵੀ ਪੱਤਰ ਵੀ ਦਿੱਤੇ ਗਏ ਨੇ ਕਿ ਇਸ ਜਿਹੜਾ ਮੁੱਦਾ ਹੈਗਾ ਉਹਨੂੰ ਲੈ ਕੇ, ਤੇ ਕੀ ਡੀਸੀ ਸਾਹਿਬ ਦਾ ਕੀ ਕਹਿਣਾ ਸੀਗਾ?
ਕੁਛ ਨਹੀਂ, ਇੱਕੋ ਹੀ ਵੀ ਲਾਰਾ ਹੀ ਹੋ ਜਾਊਗਾ, ਇਨਸਾਫ ਹੋ ਜਾਊਗਾ, ਜਿਹੜੀ ਉਹ ਕਾਰਵਾਈ ਸਿਰੇ ਨਹੀਂ ਲੱਗੀ। ਇਹ ਤਿੰਨ ਮਹੀਨੇ ਬਾਅਦ ਫਿਰ ਪੱਤਰਕਾਰ ਹੌਲੀ ਹੌਲੀ ਜਦੋਂ ਸਾਡਾ ਘਰਾਂ 'ਚੋਂ ਸਾਡੇ ਸਾਥੀਆਂ ਨੂੰ ਅਗਵਾ ਕਰਕੇ ਪਿਸਤੌਲ ਦੀ ਨੋਕ ਤੇ ਉਹਨਾਂ ਨੂੰ ਖਬਰ ਰੋਕਣ ਤੋਂ ਕਿਸ ਤਰ੍ਹਾਂ ਦੀ ਲਾਉਣੀ, ਉੱਦਾਂ ਦੀਆਂ ਹਦਾਇਤਾਂ ਜਾਰੀ ਹੋਣ ਲੱਗੀਆਂ, ਤਾਂ ਮਜਬੂਰੀ ਵਸ ਪੱਤਰਕਾਰਾਂ ਨੂੰ ਇਹ ਰਾਹ ਅਪਣਾਉਣਾ ਪਿਆ।
ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਰਾਜਨੀਤੀ ਦਾ ਹੱਥ ਹੈਗਾ?
ਨਹੀਂ, ਇਹਦੇ ਬਾਰੇ ਹਜੇ ਕੋਈ ਅਸੀਂ ਖੁੱਲ੍ਹ ਕੇ ਤਾਂ ਨਹੀਂ ਕਹਿ ਸਕਦੇ, ਲੇਕਿਨ ਕਿਉਂ ਹੋ ਰਿਹਾ ਹੈ ਰਾਜਨੀਤਿਕ ਨੇਤਾਵਾਂ ਨੂੰ ਵੀ ਦੇਖਣਾ ਚਾਹੀਦਾ ਭਾਈ ਜਿਹੜੇ ਸਾਡੇ ਸਮਾਜ ਉਹ ਕਿੱਧਰ ਜਾ ਰਿਹਾ, ਕਿਹੜਾ ਉਹ ਕਿਹੜਾ ਦੁਖੀ ਆ, ਕੌਣ ਗਲਤ ਹਰਕਤਾਂ ਕਰ ਰਿਹਾ, ਕੌਣ ਸਾਡੇ ਜਨਤਾ ਨੂੰ ਡਰਾ ਧਮਕਾ ਰਿਹਾ, ਉਹਦੇ ਖਿਲਾਫ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਜੀ
ਇਹ ਉਹਨਾਂ ਦਾ ਮੁੱਢਲਾ ਫਰਜ਼ ਹੈ, ਲੇਕਿਨ ਜੇ ਉਹ ਵੀ ਨਹੀਂ ਦੇਖਦੇ ਉਹਨਾਂ ਵਾਸਤੇ ਵੀ ਬੜੀ ਮਾੜੀ ਗੱਲ ਆ। ਇਸ ਕਰਕੇ ਜਿਹੜੀ ਪੱਤਰਕਾਰ ਭਾਈਚਾਰਾ ਅੱਜ ਪ੍ਰਸ਼ਾਸਨ ਖਿਲਾਫ, ਕੱਲ੍ਹ ਨੂੰ ਜੇ ਉਹਨਾਂ ਦੀਆਂ ਇਹੀ ਨਲਾਇਕੀਆਂ ਸਾਹਮਣੇ ਆਉਂਦੀਆਂ ਤਾਂ ਹਰੇਕ ਨੂੰ ਸਾਹਮਣੇ ਰੱਖ ਕੇ ਉਹ ਸੰਘਰਸ਼ ਕਰੇਗਾ।
ਸਰ, ਅਗਰ ਪ੍ਰੋਟੈਸਟ ਕਰਨ ਤੋਂ ਬਾਅਦ ਵੀ ਜਿਹੜੇ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਹੈਗੇ ਨੇ, ਪੁਲਿਸ ਪ੍ਰਸ਼ਾਸਨ ਹੈਗਾ, ਨਹੀਂ ਉਹ ਮੰਨਦੇ, ਤੇ ਹੁਣ ਅਗਲਾ ਪ੍ਰੋਟੈਸਟ ਕੀ ਹੈਗਾ?
ਅਗਲਾ ਇਸੇ ਤਰ੍ਹਾਂ ਅਸੀਂ ਇਸ ਪ੍ਰਚੰਡ ਨੂੰ ਤੇਜ਼ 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 ਕਰਦੇ ਚੱਲਾਂਗੇ। ਪਹਿਲਾਂ ਤਾਂ ਅੱਜ ਸ਼ਾਂਤਮਈ ਹੈ, ਆਉਣ ਵਾਲੇ ਸਮੇਂ 'ਚ ਵੀ ਇਸ ਨੂੰ ਵੱਡੇ ਪੱਧਰ 'ਤੇ ਉਲੀਕਿਆ ਜਾਵੇਗਾ।
ਬਿਲਕੁਲ ਦੇਖਿਆ ਜਾਵੇ ਤਾਂ ਜਿਹੜੇ ਹੈਗੇ ਜਸਵਿੰਦਰ ਸਿੰਘ ਪ੍ਰਧਾਨ ਜੀ ਜਿਹੜੇ ਹੈਗੇ ਪ੍ਰੈਸ ਕਲੱਬ ਦੇ, ਉਹ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਜਿਹੜਾ ਹੈਗਾ ਕਿ ਪਰਚੇ ਜਿਹੜੇ ਹੋਏ ਸੀਗੇ ਗੁਰਨਾਮ ਸਿੰਘ ਸਿੱਧੂ ਤੇ ਹੋਰ ਵੀ ਜਿਹੜੇ ਹੈਗੇ ਨੇ ਪੱਤਰਕਾਰ ਦੇ ਜਿਹੜੇ ਹਮਲੇ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਇਹ ਜਿਹੜੇ ਜਸਵਿੰਦਰ ਸਿੰਘ ਪ੍ਰਧਾਨ ਜੀ ਹੈਗੇ ਨੇ ਡੀਸੀ ਦਫ਼ਤਰ ਫਿਰੋਜ਼ਪੁਰ ਕੋਲ ਮੰਗ ਪੱਤਰ ਵੀ ਲੈ ਗਏ ਸੀਗੇ, ਲੇਕਿਨ ਕਿਤੇ ਕਿਤੇ ਦੇਖਿਆ ਜਾਵੇ ਤਾਂ ਜਿਹੜੇ ਹੈਗੇ ਉਹ ਇੱਕ ਆਸ਼ਵਾਸਨ ਦੇ ਦਿੰਦੇ ਨੇ, ਅੱਜ ਨਹੀਂ ਕੱਲ੍ਹ ਹੋ ਜਾਏਗਾ, ਅੱਜ ਨਹੀਂ ਕੱਲ੍ਹ ਹੋ ਜਾਏਗਾ। ਉਸ ਨੂੰ ਲੈ ਕੇ ਅੱਜ ਮਜਬੂਰ ਹੋ ਕੇ ਜਿਹੜਾ ਪ੍ਰੈਸ ਕਲੱਬ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਅਮਨਦੀਪ ਸ਼ਰਮਾ, Khabar Har Pal India.